ਦੱਸ ਦਈਏ ਕਿ ਪਠਾਨਕੋਟ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸ਼ਹਿਰਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਪਠਾਨਕੋਟ ਐਸਡੀਐਮ ਅਤੇ ਡੀਐਸਪੀ ਸਮੀਰ ਸਿੰਘ ਮਾਨ ਨੇ ਕੀਤੀ। ਇਹ ਫਲੈਗ ਮਾਰਚ ਗਾਂਧੀ ਚੌਂਕ ਤੋਂ ਸ਼ੁਰੂ ਹੁੰਦੇ ਹੋਏ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਫਿਰ ਬਾਲਮੀਕੀ ਚੌਂਕ ਵਿੱਚ ਜਾ ਕੇ ਖਤਮ ਹੋਇਆ। ਇਸ ਮੌਕੇ ਉੱਤੇ ਐਸਡੀਐਮ ਪਠਾਨਕੋਟ ਅਤੇ ਡੀਐਸਪੀ ਸਿਟੀ ਨੇ ਜਿੱਥੇ ਚੋਣ ਜਾਬਤਾ ਲੱਗਣ ਦੀ ਉਲੰਘਣਾ ਕਰਨ ਵਾਲਿਆਂ ਨੂੰ ਇੱਕ ਮੈਸੇਜ ਦਿੱਤਾ ਕਿ ਕੋਈ ਵੀ ਰਾਜਨੀਤਿਕ ਪਾਰਟੀ ਜਾਂ ਫਿਰ ਕੋਈ ਵੀ ਵਿਅਕਤੀ ਅਗਰ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਸ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਮੈਸੇਜ ਦਿੱਤਾ ਗਿਆ ਕਿ ਕੋਈ ਵੀ ਸ਼ਰਾਰਤੀ ਕਿਸੇ ਤਰ੍ਹਾਂ ਦੀ ਕੋਈ ਵੀ ਸ਼ਰਾਰਤ ਕਰਦਾ ਪਾਇਆ ਗਿਆ ਤਾਂ ਉਸ ਉੱਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਲਈ ਸਾਰੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ ਸ਼ਹਿਰ ਵਿੱਚ ਸ਼ਾਂਤੀ ਬਣਾਏ ਰੱਖਣ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
जाती है, कोई ड्रग्स पकड़े जाते हैं, कोई कैश पकड़े जाते हैं। सबके एसओपीज डिफाइंड है कि किस पे किस पे क्या काम करना है और पुलिस को और पैरामिलिट्री फोर्स को, ठीक है जी? और अपनी ड्यूटी पूरी मुस्तैदी से करनी है। In case of any confusion, किसी को कंफ्यूजन होती है तो अपने सीनियर से तुरंत राब्ता कायम करना है। कहीं भी कॉमन सेंस लगा के नहीं करना। जो गाइडलाइंस है उसको फॉलो करना है, ठीक है जी?
कल यार क्या कहना?
ਅ, ਜੀ, ਜੋ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਹੈ, ਉਹਨਾਂ ਦੇ ਉਪਲਕਸ਼ ਦੇ ਵਿੱਚ ਅਸੀਂ ਇੱਕ ਫਲੈਗ ਮਾਰਚ ਕੱਢਿਆ ਹੈ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਪੈਰਾਮਿਲਟਰੀ ਫੋਰਸਸ ਦੇ ਨਾਲ। This is basically a confidence measure building measure, ਜਿਹੜੇ ਆਮ ਜਨਤਾ ਹੈ ਉਹਨਾਂ ਨੂੰ ਉਹਨਾਂ ਨੂੰ ਇੱਕ ਮੈਸੇਜ ਦੇਣ ਵਾਸਤੇ ਕਿ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਹਰ ਵੇਲੇ ਉਹਨਾਂ ਦੇ ਨਾਲ ਹੈ। ਤੇ ਪਲੱਸ ਅਸੀਂ enforcement of model code of conduct ਜਿਹੜੀ ਹੈ, ਉਹਨੂੰ ਚੰਗੀ ਤਰ੍ਹਾਂ ਦੇਖਣਾ ਹੈਗਾ। ਸਾਰਿਆਂ ਨੂੰ ਸਖਤ ਹਦਾਇਤ ਕਰ ਦਿੱਤੀ ਗਈ ਹੈ, ਸਾਰੇ ਪੋਲੀਟੀਕਲ ਪਾਰਟੀਆਂ ਨੂੰ ਵੀ, ਸਾਰੇ EMPLOYEES ਨੂੰ ਵੀ, ਕਿ ਕੀ ਕੀ ਆਦਰਸ਼ ਚੋਣ ਜਾਬਤਾ ਵਿੱਚ ਅਲਾਊਡ ਨੇ ਚੀਜ਼ਾਂ, ਕੀ ਕੀ ਅਲਾਊਡ ਨਹੀਂ ਹੈ। ਤੇ this is an awareness cum confidence building measure, ਜਿਹਦੇ ਲਈ ਅਸੀਂ ਅੱਜ ਇੱਕ ਫਲੈਗ ਮਾਰਚ ਕੱਢਿਆ ਹੈਗਾ, ਜਿਹੜਾ ਗਾੜੀ ਹੱਤਾ ਚੌਂਕ ਤੋਂ ਲੈ ਕੇ ਅ, ਸ਼ੁਰੂ ਹੋਇਆ ਤੇ ਹੁਣ ਅ, ਵਾਲਮੀਕੀ ਚੌਂਕ ਤੇ ਅਸੀਂ ਖੜੇ ਹਾਂ। ਇਸ ਤੋਂ ਬਾਅਦ ਅ, ਜਿਹੜਾ ਹੈ ਇਹ ਬੱਸ ਸਟੈਂਡ ਵੱਲ ਜਾਏਗਾ ਜੀ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਜੀ ਮਾਡਲ ਕੋਡ ਆਫ ਕੰਡਕਟ ਜਿਹੜਾ ਇਨ ਆਪਰੇਸ਼ਨ ਹੈ, ਮੇਰੇ ਨਾਲ ਐਸਡੀਐਮ ਪਠਾਨਕੋਟ ਮੈਮ ਸੁਮਿਤ ਅ, ਨਾਲ ਹੈ। ਅੱਜ ਦਾ ਜਿਹੜਾ ਆਪਾਂ ਫਲੈਗ ਮਾਰਚ ਕੱਢਿਆ, ਇਹਦਾ ਬੇਸਿਕਲੀ ਏਰੀਆ ਡੋਮੀਨੇਸ਼ਨ ਹੈ ਤੇ ਲੋਕਾਂ 'ਚ ਅਵੇਅਰਨੈਸ ਵੀ ਪੈਦਾ ਕਰਨੀ ਹੈ ਕਿ Model Code of Conduct is in operation, ਜਿਹੜੀ ਉਹਦੀ ਗਾਈਡਲਾਈਨਸ ਆ ਸਾਰੀਆਂ ਉਹਨੂੰ ਫੋਲੋ ਕਰਨ, ਉਹਦੀ ਗਾਈਡਲਾਈਨਸ ਨੂੰ ਕੋਈ ਵੀ ਬਰੀਚ ਨਾ ਕਰੇ, ਅਦਰਵਾਈਜ਼ ਜਿਹੜੀ ਐਜ਼ ਪਰ ਲਾਅ ਆਪਾਂ ਕਾਰਵਾਈ ਵੀ ਕਰਾਂਗੇ। ਤੇ ਇਹ ਜਿਹੜੀ ਇਹਤਿਆਤ ਦੇ ਤੌਰ ਤੇ ਆਪਾਂ ਜਿਹੜੀ ਸ਼ੋਅ ਫੋਰਸ ਵੀ ਕਰ ਰਹੇ ਹਾਂ ਤਾਂ ਕਿ ਜਿਹੜੇ ਮਾੜੇ ਅਨਸਰ ਉਹਨਾਂ ਨੂੰ ਮੈਸੇਜ ਲੱਗੇ ਕਿ ਜਿਹੜੀ ਫੋਰਸ ਤੇ ਸਿਵਲ ਪ੍ਰਸ਼ਾਸਨ ਪੂਰਾ ਐਕਟਿਵ ਆ ਤੇ ਕੋਈ ਵੀ ਬੰਦਾ ਜਿਹੜਾ ਮਾਡਲ ਕੋਡ ਆਫ ਕੰਡਕਟ the violation ਕਰੇਗਾ, ਉੱਤੇ ਆਪਾਂ ਸਖਤ ਕਾਰਵਾਈ ਕਰਾਂਗੇ। ਨਾਲ ਹੀ ਮੈਂ ਦੱਸ ਦੇਣਾ ਚਾਹੁੰਦਾ, ਜਿਹੜੀ ਪੋਲੀਟੀਕਲ ਪਾਰਟੀਆਂ ਜਾਂ ਬਾਕੀ ਜਿਹੜੇ ਨੁਮਾਇੰਦੇ ਜਿਹੜੇ ਕੰਟੈਸਟ ਵੀ ਕਰਨਾ ਚਾਹਣਗੇ, ਕਿ ਜਿਹੜੀ guidelines Model Code of Conducts ਦੀਆਂ, ਉਹਨਾਂ ਦੀਆਂ ਪਾਲਣਾ ਕਰਨ, ਉਹਦੀ ਕੋਈ ਵੀ ਵਾਇਲੇਸ਼ਨ ਨਾ ਕਰੇ, ਕਿਉਂਕਿ ਜਿਹੜੀ ਗਵਰਨਮੈਂਟ ਦੀ ਡਾਇਰੈਕਸ਼ਨ ਆ ਉਹਦੇ ਮੁਤਾਬਕ ਹੀ ਜਿਹੜੀ ਆ ਡਿਊਰਿੰਗ ਆਪਣਾ ਮਾਡਲ ਕੋਡ ਆਫ ਕੰਡਕਟ ਸਾਰੀ ਕਾਰਵਾਈ ਹੋਊਗੀ ਤੇ ਉਹ ਜਿਹੜੀ ਗਾਈਡਲਾਈਨਸ ਆ ਉਹਦੀ ਸਟ੍ਰਿਕਟ ਪਾਲਣਾ ਕਰਨ। ਕਿਸੇ ਨੂੰ ਕਿਸੇ ਵੀ ਟਾਈਪ ਦੀ ਕੋਈ ਕਨਫਿਊਜ਼ਨ ਹੈ, ਉਹ ਆਪਣਾ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਜਾ ਕੇ ਕਲੀਅਰ ਕਰ ਸਕਦਾ, ਸਾਡੇ ਤੋਂ ਆ ਕੇ ਕਲੀਅਰ ਕਰ ਸਕਦਾ, ਪਰ ਕੋਈ ਵੀ ਕੋਈ ਇਸ ਤਰ੍ਹਾਂ ਦਾ ਕਦਮ ਨਾ ਚੁੱਕੇ ਜਿਹਦੇ ਨਾਲ ਕੋਡ ਦੀ ਵਾਇਲੇਸ਼ਨ ਹੋਵੇ।
Thank you. ਅੱਜ ਕਿਹੜੀ ਕਿਹੜੀ ਫੋਰਸਿਸ ਦੇ ਨਾਲ ਜਿਹੜਾ ਫਲੈਗ ਮਾਰਚ ਨਿਕਾਲਿਆ ਗਿਆ? ਕਿਹੜੀ ਕਿਹੜੀ ਫੋਰਸਿਸ ਸੀਗੀਆਂ?
ਜੀ, ਇਹਦੇ 'ਚ ਸਾਡੇ ਕੋਲ ਸਪੈਸ਼ਲ ਆਪਰੇਸ਼ਨ ਗਰੁੱਪ ਐਸਓਜੀ ਦੀ ਟੀਮ ਸੀ, ਉਹਦੇ ਬਾਅਦ ਜਿਹੜੀ ਪੈਰਾਮਿਲਟਰੀ ਸਾਨੂੰ ਬੀਐਸਐਫ ਮਿਲੀ ਆ ਉਹ ਸੀ, ਉਹਦੇ ਬਾਅਦ ਜਿਹੜੀ ਆਪਣੀ ਡਿਸਟ੍ਰਿਕਟ ਦੀ ਫੋਰਸ ਆ ਉਹ ਵੀ ਇਸ ਪੂਰੇ ਫਲੈਗ ਮਾਰਚ 'ਤੇ ਸਾਡੇ ਨਾਲ ਸੀ ਤੇ ਨਾਲ ਮੈਮ ਐਸਡੀਐਮ ਮੈਮ ਨਾਲ ਹੀ ਹੈ ਤੇ ਬਾਕੀ ਗੱਲਾਂ ਮੈਂ ਤੁਹਾਨੂੰ ਦੱਸ।